ਤੇ ਗਾਲਾਂ ਕੱਢਦੇ ਸੀ ਬਾਹਰ ਤੇ ਮੈਂ ਵੀ ਗਾਲਾਂ ਕੱਢੀਆਂ ਤੇ ਗਾੜੀਆਂ ਕਹਿੰਦੇ ਵੀ ਤੈਨੂੰ ਮਾਰ ਕੇ ਜਾਣਾ ਵਾ।
ਹੂੰ।
ਇਹ ਉਹਨਾਂ ਨੇ ਤੇ ਪਤਾ ਨਹੀਂ ਦੋ ਮੁੰਡੇ ਸੀ, ਇੱਕ ਗਿਆਨੀ ਜਿਹਾ ਤੇ ਇੱਕ ਮੋਨਾ, ਤੇ ਦੋਵਾਂ ਨੇ ਪਿਸਤੌਲ ਫੜੇ ਸੀ।
ਹੂੰ।
ਕਹਿੰਦੇ ਰਾਤੀ ਇੰਨੇ ਫੋਨ ਕੀਤੇ ਆ ਤੇ ਬਾਹਰ ਨਿਕਲੋ।
ਹੂੰ।
ਤੇ ਮੈਂ ਕਿਹਾ ਉੱਥੇ ਤੁਹਾਡਾ ਜੀਜਾ ਲਾਰੇ ਵੀਰ ਦੀ ਦੁਕਾਨ ਤੇ ਬੈਠਾ, ਉੱਥੇ ਚੱਲ ਜਾਓ।
ਹੂੰ।
ਕਹਿੰਦੇ ਤੈਨੂੰ ਉਹਨਾਂ ਨੂੰ ਤਾਂ ਮਾਰਨਾ ਮਾਰਨਾ, ਤੇਰੇ ਦਿਓਰ ਨੂੰ ਤੇ ਤੇ ਉਹਨਾਂ ਤੇਰੇ ਘਰ ਵਾਲੇ, ਤੈਨੂੰ ਵੀ ਮਾਰ ਕੇ ਜਾਣਾ।
ਹੂੰ। ਅੱਛਾ, ਚਲ ਗਏ ਕਿ ਹੈਗੇ ਇੱਥੇ?
ਚੱਲ ਗਏ ਆ ਤੇ ਉਹ ਕੀ ਉਹਦਾ ਨਾਲ ਹੀ ਦਾ ਰੋਜ਼ ਮੁ- ਮੁੜ ਕੇ ਮੁੜ ਕੇ ਆਉਣ ਲੱਗੇ ਸੀ ਤੇ ਕਹਿੰਦੇ ਸੀ ਵੀ ਇਹ ਇਹਨੂੰ- ਇੱਕ ਜਾਣਾ ਕਹਿੰਦਾ ਇਹਨੂੰ ਕੰਧ ਟੱਪ ਕੇ ਮਾਰ ਕੇ ਜਾਣਾ ਹੈ, ਤੇ ਇੱਕ ਕਹਿੰਦਾ ਨਹੀਂ, ਇਹਨੂੰ ਰਹਿਣ ਦੇ, ਉਹਨਾਂ ਨੇ ਕਰ ਲਾਂਗੇ ਗੱਲ, ਉਹਨਾਂ ਨੂੰ ਹੀ ਮਾਰਾਂਗੇ।
ਹੂੰ। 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 ਹੂੰ।
ਤੇ ਇੱਕ
ਅੱਛਾ, ਹੋਰ?
ਇੱਕ ਲਵ, ਇੱਕ ਸਾਜਨ, ਫਰੋਜ਼ ਤੇ ਓਕੇ ਤੇ ਸਾਹਿਲ।
ਹੂੰ। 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 ਹੂੰ।
ਤੇ ਕਹਿੰਦਾ ਜਿਹੜੇ ਇਹ ਹੈਗਾ ਵਾ ਇਹ ਲਵ ਜਿਹੜਾ ਹੈ, ਉਹਦੀ ਇਹ ਅਨੇਕ ਚੱਲਦੀ ਗੱਲਬਾਤ, ਆਪੇ ਉਹਨੇ ਸਾਂਭ ਲੈਣਾ, ਆਪਾਂ ਇਹਨਾਂ ਨੂੰ ਮਾਰ ਕੇ ਜਾਣਾ ਹੈ।
ਅੱਛਾ, ਉਹ ਕਾ ਮਾਰ ਕੇ ਲੋ ਜਾਨਾ ਮੈਂ ਥਾਣੇ, ਕੋਈ ਨਹੀਂ, ਹੁਣੇ ਆਏ ਨਾ?
ਏਦਾਂ ਕਹਿੰਦੇ। ਹਾਂ ਆਹੋ, ਹੁਣ ਇਹ ਆਏ ਸੀ।
ਤੂੰ ਡਰੀ ਨਾ, ਕੋਈ ਨਹੀਂ।
ਨਹੀਂ ਤੇ ਘਰ ਆ ਜਾਓ।
ਮੈਂ ਆਉਣਾ, ਤੂੰ ਕਾਹਦੀ ਟੈਨਸ਼ਨ ਲੈਣੀ ਹੈ?
ਨਹੀਂ, ਆ ਜਾਓ।
ਮੈਂ ਥਾਣੇ ਜਾਣਾ, ਕੋਈ ਨਹੀਂ, ਆਉਣਾ ਮੈਂ।
ਇਹ ਵੀਰ ਜੀ ਕੋਈ ਪਤਾ ਨਹੀਂ ਕੋਈ ਆਪਸ ਮੇ ਇਹਨਾਂ ਦਾ ਕੋਈ ਝਗੜਾ ਹੀ ਮਾੜਾ ਮੋਟਾ ਹੀ, ਕੋਈ ਏਡੀ ਵੱਡੀ ਗੱਲ ਵੀ ਨਹੀਂ, ਕੋਈ ਵੈਰ ਨਹੀਂ, ਕਿਹੜੇ ਅਸੀਂ ਜ਼ਮੀਨਾਂ ਵਾਲੇ ਕਿ ਜਿਹੜਾ ਸਾਡਾ ਵੈਰ ਆ। ਮਾੜਾ ਮੋਟਾ ਹੀ ਕੋਈ ਆਪਸ ਮੇ ਇਹਨਾਂ ਦਾ ਕੋਈ ਝਗੜਾ ਵਾ। ਚਲੋ ਤੂੰ ਤੂੰ ਮੈਂ ਮੈਂ ਹੋਈ ਆ, ਹੋਈ ਉਹ ਗੱਲ ਰਾਤ ਹੋਈ ਜਿਹੜੀ ਹੋਈ ਆ, ਮੁੜ ਕੇ ਕੋਈ ਗੱਲ ਨਹੀਂ ਹੋਈ। ਮੇਰਾ ਬੇਟਾ ਗਿਆ ਮਾਲੀ, ਉੱਥੇ ਗੁਰਦੁਆਰੇ ਬੈਠਾ ਆ ਜਦੋਂ ਇਹ ਗ- ਵਾਰਦਾਤ ਹੁੰਦੀ ਆ। ਮੈਨੂੰ ਵੀ ਕੋਈ ਫੋਨ ਕਰਕੇ ਦੱਸਦਾ ਆ ਵੀ ਉਹਨੇ ਆਪਣੀ ਘਰ ਦੀ ਮਾਰ ਦਿੱਤੀ ਆ ਫੋ- ਗੋਲੀ ਮਾਰ ਕੇ, ਤੇ ਫਿਰ ਅਸੀਂ ਬੇਟੇ ਨੂੰ ਦੱਸਿਆ ਆ। ਫਿਰ
ਤੇ ਬੇਟੇ ਤੁਹਾਡੇ ਦਾ ਨਾਂ ਲੇਤਾ ਜਾ ਰਿਹਾ ਵੀ ਉਹਦੇ ਵੱਲੋਂ ਮਾਰੀ ਗਈ।
ਨਜਾਇਜ਼ ਆ ਵੀਰ ਜੀ, ਨਜਾਇਜ਼ ਆ।
ਇਸ ਗੱਲ ਦਾ ਅਜੇ ਪੱਕਾ ਹੱਥ ਪਤਾ ਨਹੀਂ ਲੱਗਾ ਜੀ ਕੋਈ।
ਕੋਈ ਸੀਸੀਟੀਵੀ ਆਈ ਸਾਹਮਣੇ?
ਨਹੀਂ, ਅਜੇ ਮਿਲਿਆ ਨਹੀਂ ਕੋਈ।
ਕਦੋਂ ਤੱਕ ਉਮੀਦ ਰੱਖਣ ਪਰਿਵਾਰ ਦੇ ਮੈਂਬਰ?
ਬਸ ਬਸ ਵੱਖ ਪੁਲਿਸ ਪਾਰਟੀ ਜਿਹੜੀਆਂ ਵਾ ਉਹ ਰੇਡ ਕਰ ਰਹੀਆਂ ਵਾ ਅਫਸਰ ਬਹੁ- ਤੇ ਜਦੋਂ ਵੀ ਆਪਣਾ ਇਨਵੈਸਟੀਗੇਸ਼ਨ ਕਰ ਰਹੇ ਅਫਸਰ, ਮੁੱਖ ਅਫਸਰ ਸਾਹਿਬ ਥਾਣਾ ਰਾਜਸਥਾਨ ਸੀ ਤੇ ਅਜੇਪਾਲ ਜੀ।
ਹੀ ਦੁੱਧ ਪੀਂਦੇ ਇੱਕ ਬੱਚੇ ਦੀ ਮਾਂ ਨੂੰ ਘਰ ਦੇ ਅੰਦਰ ਵੜ ਕੇ ਖਤਮ ਕਰਨ ਦਾ ਸਨਸਨੀਖੇਜ਼ ਮਾਮਲਾ ਜਲਾਲਾਬਾਦ ਤੋਂ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਅਤੇ ਦੋ ਜਣਿਆਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਸੀ ਤੇ ਬਾਕੀਆਂ ਨੂੰ ਵੀ ਕਾਬੂ ਕਰਨ ਦਾ ਭਰੋਸਾ ਪਰਿਵਾਰ ਨੂੰ ਦਿੱਤਾ ਗਿਆ ਸੀ। ਮਾਮੂਲੀ ਜਿਹੀ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਇਹ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਇੱਕ ਹੱਸਦਾ ਖੇਡਦਾ ਪਰਿਵਾਰ ਮੁਕਾ ਦਿੱਤਾ ਗਿਆ। ਇੱਕ ਮਾਸੂਮ ਬੱਚੇ ਤੋਂ, ਜਿਸ ਦੀ ਉਮਰ ਮਹਿਜ਼ ਕੁਝ ਮਹੀਨਿਆਂ ਦੀ ਸੀ, ਚਾਰ ਕੁ ਮਹੀਨੇ ਦੀ ਉਹ ਬੱਚੀ ਦੱਸੀ ਜਾ ਰਹੀ ਹੈ, ਜਿਸ ਤੋਂ ਉਸ ਦੀ ਮਾਂ ਨੂੰ ਇਹਨਾਂ ਦਰਿੰਦਿਆਂ ਦੇ ਵੱਲੋਂ ਖੋਹ ਲਿਆ ਗਿਆ। ਆਪਣੀ ਹੋਈ ਇਸ ਆਖਰੀ ਗੱਲਬਾਤ ਦੇ ਵਿੱਚ ਉਹ ਪਤਨੀ ਪਤੀ ਨੂੰ ਫੋਨ ਕਰਕੇ ਦੱਸ ਰਹੀ ਹੈ ਕਿ ਕਿੰਜ ਘਰ ਦੇ ਬਾਹਰ ਆ ਕੇ ਉਹ ਦਰਿੰਦੇ, ਉਹ ਵਿਅਕਤੀ ਜਿਨ੍ਹਾਂ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿੰਜ ਰੌਲਾ ਪਾ ਰਹੇ ਸਨ, ਧਮਕੀਆਂ ਦੇ ਰਹੇ ਸਨ। ਇਸ ਮਗਰੋਂ ਹੀ ਪਤੀ ਨੇ ਕਿਹਾ ਕਿ ਉਹ ਹੁਣੇ ਥਾਣੇ ਜਾਂਦਾ ਹੈ, ਪਰ ਨਹੀਂ ਪਤਾ ਸੀ ਘਰ ਪਹੁੰਚਣ ਤੋਂ ਪਹਿਲਾਂ ਹੀ ਉਸ ਨੂੰ ਐਡਾ ਵੱਡਾ ਸਦਮਾ ਲੱਗਣਾ ਹੈ ਅਤੇ ਅੱਜ ਉਸ ਦੀ ਪਤਨੀ ਇਸ ਦੁਨੀਆ ਦੇ ਵਿੱਚ ਨਹੀਂ ਅਤੇ ਮਾਸੂਮ ਬੱਚੀ ਰੋ ਰੋ ਕੇ ਕਮਲੀ ਹੋ ਚੁੱਕੀ ਹੈ, ਜਿਸ ਨੂੰ ਇਹ ਤੱਕ ਨਹੀਂ ਪਤਾ ਕਿ ਉਸ ਦੇ ਨਾਲ ਤਾਂ ਉਮਰ ਦੇ ਲਈ ਇਹ ਕੀ ਬਣ ਗਿਆ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਈ ਖੁਲਾਸੇ ਕੀਤੇ ਗਏ ਸਨ। ਜਿਸ ਸਮੇਂ ਇਹ ਮਾੜੀ ਘਟਨਾ ਹੋਈ ਸੀ, ਕੀ ਕੁਝ ਸਾਹਮਣੇ ਆਇਆ ਹੈ, ਉਹ ਸੁਣ ਲੈਂਦੇ ਹਾਂ ਅਤੇ ਪਰਿਵਾਰ ਕੀ ਇਨਸਾਫ ਚਾਹ ਰਿਹਾ ਸੀ, ਉਹਨਾਂ ਦੇ ਵੱਲੋਂ ਕੀ ਅਪੀਲ ਕੀਤੀ ਗਈ ਹੈ ਪੁਲਿਸ ਦੇ ਅੱਗੇ, ਜਾਣਦੇ ਹਾਂ।
ਰਾਜ ਸਿੰਘ।
ਕੀ ਗੱਲ ਕੀ ਹੋਈ ਹੈ ਭਾਜੀ?
ਭਾਈ, ਰਾਤੀ ਸਾਡੀ ਗੱਲ ਹੋਈ, ਫੋਨ ਕੀਤਾ ਇਹਨਾਂ ਨੇ, ਝਗੜਾ ਹੋਇਆ ਸੀ। ਕਹਿੰਦੇ ਵੀ ਧਰਨਾ ਵੇਖਣਾ ਵਾ ਤੇ ਅੱਡੇ ਤੇ ਆ ਜਾਓ, ਤੇ ਆਪਾਂ ਅੱਡੇ ਤੇ ਗਏ ਨਹੀਂ, ਮੇਰਾ ਭਰਾ ਸ਼ਹੀਦਾਂ ਸਾਹਿਬ ਚਲ ਗਿਆ। ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ ਪੰਜਾਹ ਸੱਠ ਮੁੰਡੇ ਇਕੱਠੇ ਕਰਕੇ ਤੇ ਸਾਨੂੰ ਫੋਨ ਕਰਦੇ ਸੀ ਵੀ ਆਓ ਹੁਣ। ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਭ ਤਊ ਤੇ ਸਾਜਨ ਫਰੋਜ਼ ਤੇ ਸਹਿਲ ਢਿੱਲੀ ਆ ਤੇ ਸ਼ੰਮੀ ਆ, ਸੋਢੀ ਆ,
ਸਾਰੇ ਨਾਲ
ਤੇ ਕੀ ਹੁਣ ਕੀ ਕੀਤਾ ਇਹਨਾਂ ਨੇ?
ਸ਼ਾਮੂ।
ਹੁਣ ਕੀ ਕੀਤਾ ਇਹਨਾਂ ਨੇ?
ਇਹਨਾਂ ਆ ਕੇ ਸਾਡੇ ਘਰੇ ਆ ਕੇ, ਭਾਬੀ ਸਾਡੀ ਇਕੱਲੀ ਸੀ, ਇਹਨਾਂ ਆ ਕੇ ਗੋਲੀਆਂ ਚਲਾਈਆਂ ਵਾ।
ਕੱਲੀ ਘਰ।
ਕਿ ਕਿੰਨੀਆਂ ਗੋਲੀਆਂ ਮਾਰੀਆਂ?
ਦੋ ਗੋਲੀਆਂ ਮਾਰੀਆਂ ਨੇ।
ਤੇ ਮੌਤ ਹੋ ਗਈ ਇਹਨਾਂ ਦੀ?
ਹਾਂਜੀ।
ਕੀ ਮੰਗ ਕਰਦੇ ਜੋ?
ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਠੀਕ ਲੱਗਦੀ ਸੀ।
ਹਾਂਜੀ, ਮੇਰੀ ਨੌ ਰਾਣੀ ਹਰਭਜਨ ਸਿੰਘ ਸੰਧਿਆ ਨਾਥ ਕਹਿੰਦੇ।
ਕੀ ਨਾਂ ਤੁਹਾਡਾ? ਤੇ ਕੀ ਗੱਲ ਕੀ ਹੋਈ ਆ ਜੀ?
ਪਤਾ ਨਹੀਂ ਇਹਨਾਂ ਮੁੰਡਿਆਂ ਨੇ ਕਿਤੇ ਰਾਤ ਆ ਲੜਾਈ ਝਗੜਾ ਆਇਆ ਕਿਤੇ ਨੇ, ਉਹਨਾਂ ਮੁੰਡਿਆਂ ਨੇ ਆ ਕੇ ਗੋਲੀਆਂ ਮਾਰਤੀਆਂ ਤੇ ਪੁਲਿਸ ਘਰ ਕੱਲੀ ਕੋਈ ਗੱਲ।
ਕਿੰਨ ਕਿੰਨੇ ਬੱਚੇ ਕਿੰਨੇ ਸੀ ਇਹਨਾਂ ਦੇ?
ਹਾਂਜੀ, ਇਹਨਾਂ ਦੇ ਕੁੜੀ ਦੇ ਦੋ ਬੱਚੇ ਆ, ਕੁੜੀ ਮੁੰਡਾ ਛੋਟਾ ਜਿਹਾ ਬੱਚਾ ਹੈ।
ਕੀ ਮੰਗ ਕਰਦੇ ਜੋ?
ਹਾਂਜੀ, ਮੰਗ ਆਈਆਂ ਨੇ ਮਾਰੇ ਇਹਨਾਂ ਨੂੰ ਸਜ਼ਾ ਇਹੋ ਜਿਹੀ ਮਿਲੇ ਵੀ ਸਖਤ ਤੋਂ ਸਖਤ ਚਾਹੀਦੀ ਸਜ਼ਾ, ਵੀ ਇਹਨਾਂ ਨੂੰ ਗਾਂਹ ਕਦੇ ਕਿਤੇ ਗਾਂਹ ਨਾ ਧੱਕੇ ਨਾ ਕਰਨੇ।
ਮੰਗ ਕੀ ਕਰਦੇ ਜੋ? ਠੀਕ ਹੈ। ਮਾਮਲਾ ਹੈ ਜਿਹੜਾ ਇਹ ਰਾਜਾ ਸਾਂਸੀ ਵਿਖੇ ਔਰਤ ਦਾ ਸ਼ਰੇਆਮ ਕਤਲ ਕੀਤਾ ਗਿਆ।
ਇਹ ਜੀ ਅੱਜ ਮਿਤੀ ਅੱਠ ਜੁਲਾਈ ਵਕਤ ਤਕਰੀਬਨ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਸਾਨੂੰ ਇੱਕ ਫੋਨ ਕਾਲ ਤੇ ਇਨਫੋਰਮੇਸ਼ਨ ਆਉਂਦੀ ਹੈ ਕਿ ਵਾਰਡ ਨੰਬਰ ਚਾਰ ਰਾਜਾ ਸਾਂਸੀ ਵਿੱਚ ਇੱਕ ਲੇਡੀ ਨਾਮਕ ਹਰਜਿੰਦਰ ਕੌਰ, ਪਤਨੀ ਭਗਵੰਤ ਸਿੰਘ ਉਰਫ ਮੰਨਾ, ਲੇਡੀ ਦੀ ਉਮਰ ਤਕਰੀਬਨ ਪੈਂਤੀ ਸਾਲ, ਇਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਘਰੇ ਦੋ ਬੰਦੇ ਆਏ ਸੀਗੇ ਜਿਨ੍ਹਾਂ ਨੇ ਇਹਨੂੰ ਦੋ ਗੋਲੀਆਂ ਮਾਰੀਆਂ, ਜਿਸ ਨਾਲ ਇਹਦਾ ਕਤਲ ਹੋ ਗਿਆ। ਤੇ ਮੌਕੇ ਤੇ ਅਸੀਂ ਜਾ ਕੇ ਜਿੱਦਾਂ ਅ, ਇਸ ਇਨਫੋਰਮੇਸ਼ਨ ਨੂੰ ਵੈਰੀਫਾਈ ਕੀਤਾ, ਉੱਥੇ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਆ ਦੋ ਮੁੰਡੇ ਆਏ ਸੀ, ਜਿਨ੍ਹਾਂ ਦਾ ਨਾਮ ਘਰ ਵਾਲਿਆਂ ਨੇ ਸਾਨੂੰ ਦੱਸਿਆ ਲਵ ਤੇ ਨਿਸ਼ਾਨ, ਇਹ ਮੁੰਡੇ ਨਾਲ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ਬਾਜੀ ਸੀਗੀ ਤੇ ਅੱਜ ਤੋਂ ਤਕਰੀਬਨ ਦੋ ਦਿਨ ਪਹਿਲਾਂ ਇਹ ਕਚਹਿਰੀਆਂ 'ਚ ਵੀ ਮਿਲੇ ਸੀਗੇ, ਜਿੱਥੇ ਇਹਨਾਂ ਦੀ ਤੂ ਤੂ ਮੈਂ ਮੈਂ ਹੋਈ। ਉਸ ਤੋਂ ਬਾਅਦ ਇਹਨਾਂ ਨੇ ਇਕੱਠੇ ਮਿਲ ਕੇ ਇਸ ਗੱਲ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਮਗਰ ਉਹ ਗੱਲ ਵੱਧ ਗਈ ਤੇ ਅੱਗੇ ਇਹ ਧਮਕੀਆਂ ਤੱਕ ਗੱਲ ਪਹੁੰਚ ਗਈ। ਜਦੋਂ ਕੱਲ ਰਾਤ ਨੂੰ ਲਵ ਵੱਲੋਂ ਇਹਨਾਂ ਨੂੰ ਫੋਨ ਆਉਂਦਾ ਹੈ, ਧਮਕੀਆਂ ਦਿੱਤੀ ਜਾਂਦੀਆਂ ਨੇ ਅੱਜ ਮਿਲਣ ਵਾਸਤੇ, ਤੇ ਲਵ ਤੇ ਨਿਸ਼ਾਨ, ਜਿੱਦਾਂ ਕਿ ਸਾਨੂੰ ਪਤਾ ਲੱਗਿਆ ਪਰਿਵਾਰ ਵਾਲਿਆਂ ਤੋਂ, ਇਹ ਘਰੇ ਜਾਂਦੇ ਨੇ।
ਭਗਵੰਤ ਉਰਫ ਮੰਨਾ ਨੂੰ ਮਿਲਣ ਵਾਸਤੇ, ਪਰ ਉਹ ਮੌਕੇ ਤੇ ਮੌਜੂਦ ਨਹੀਂ ਸੀਗਾ ਆਪਣੇ ਘਰੇ ਤੇ ਉਹ ਉਸ ਦੇ ਘਰ ਦੇ ਅੰਦਰ ਵੜ ਕੇ ਉਸ ਦੀ ਪਤਨੀ ਨੂੰ ਗੋਲੀਆਂ ਮਾਰ ਦਿੰਦਾ।
ਸਰ, ਕਿੰਨੇ ਲੋਕਾਂ ਨੂੰ ਹੁਣ ਗ੍ਰਿਫਤਾਰ ਕੀਤਾ, ਕੀ ਕੀ ਨਾਮ ਹੈ ਉਹਨਾਂ ਦੇ?
ਇਹ ਅ, ਅਸੀਂ ਅੱਠ ਬੰਦਿਆਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਹੈ, ਜਿਨ੍ਹਾਂ ਵਿੱਚੋਂ ਨੇ ਲਵ, ਨਿਸ਼ਾਨ, ਸਾਜਨ, ਆਕਾਸ਼, ਅਜੇ, ਕੁਲਦੀਪ, ਸਾਹਿਲ ਤੇ ਇਹਨਾਂ ਵਿੱਚੋਂ ਅਸੀਂ ਅ, ਕੁਲਦੀਪ ਅਤੇ ਅਜੇ ਉਰਫ ਬਿੱਟੂ ਨੂੰ ਗ੍ਰਿਫਤਾਰ ਕਰ ਲਿਆ ਹੈ ਪਿੰਡ ਵਿੱਚ ਰੇਡ ਕਰਕੇ, ਤੇ ਹੋਰ ਵੀ ਜਿਹੜੇ ਦੋਸ਼ੀ ਨੇ ਇਹ ਫਰਾਰ ਨੇ, ਇਹਨਾਂ ਨੂੰ ਜਲਦ ਤੋਂ ਜਲਦ ਫੜ ਲਿਆ ਜਾਊਗਾ।
ਸਰ, ਜਿਹੜੇ ਗ੍ਰਿਫਤਾਰ ਕੀਤੇ ਉਹਨਾਂ ਦਾ ਕੀ ਕਸੂਰ ਸੀਗਾ? ਇਹ ਨਾਲ ਸੀ ਉਹਨਾਂ ਦੇ ਜਾਂ ਘਰ ਵੜੇ ਨੇ?
ਇਹ ਨਾਲ ਹੀ ਇਨਵੋਲਵ ਸੀਗੇ। ਜਿੱਦਾਂ ਮੈਂ ਦੱਸਿਆ ਕਿ ਪੁਰਾਣੀ ਰੰਜਿਸ਼ਬਾਜੀ ਇਹਨਾਂ ਦੀ ਹੈਗੀ ਹੈ, ਇਹਨਾਂ ਨੇ ਆਪਸ 'ਚ ਧਮਕੀਆਂ ਵੀ ਦਿੱਤੀਆਂ ਸੀਗੀਆਂ। ਜਿਹੜੇ ਮੁੰਡੇ ਅੱਜ ਮਾਰਨ ਆਏ ਸੀਗੇ, ਇਹਨਾਂ ਨੂੰ ਵੀ ਛੇਤੀ ਤੋਂ ਛੇਤੀ ਫੜ ਲਿਆ ਜਾਊਗਾ ਤੇ ਅਸੀਂ ਦੋ ਮੁੰਡਿਆਂ ਨੂੰ ਫਟਾਫਟ ਰੇਡ ਕਰਕੇ ਅਰੈਸਟ ਕਰ ਲਿਆ।
ਸਰ, ਕੋਈ ਆਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਉਹ ਆਪਣੇ ਘਰ ਵਾਲੇ ਨੂੰ ਦੱਸ ਰਹੀ ਹੈ ਕਿ ਅ, ਘਰ ਵਿੱਚ ਆਏ ਨੇ, ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ?
ਹਾਂਜੀ, ਉਹ ਅਸੀਂ ਇਹਨਾਂ ਦੇ ਮੋਬਾਈਲ ਫੋਨਸ ਰਿਕਵਰ ਕਰ ਲਏ ਤੇ ਅਸੀਂ ਇਹ ਸਾਰੀ ਆਡੀਓ ਜਾਂ ਫਿਰ ਕਾਲ ਦੀ ਡਿਟੇਲਸ ਨੇ ਉਹ ਸਾਰੀ ਵੈਰੀਫਾਈ ਕਰਕੇ ਤੇ ਇਨਵੈਸਟੀਗੇਟ ਸਟਾਰਟ ਕਰ ਰਹੇ ਹਾਂ।
ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰੀ ਲਈ ਕੀਤੀ ਗਈ, ਜਦੋਂ ਛਾਪੇਮਾਰੀ ਕੀਤੀ ਗਈ ਤਾਂ ਇਹਨਾਂ ਨੇ ਹਮਲਾ ਵੀ ਕੀਤਾ ਕੋਈ ਪੁਲਿਸ ਤੇ, ਕੋਈ ਜ਼ਖਮੀ ਵੀ ਹੋਏ ਪਤਾ ਲੱਗੇ ਪੁਲਿਸ ਕਰਮੀ ਕੋਈ?
ਅ, ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਜ਼ਖਮੀ ਨਹੀਂ ਹੋਇਆ ਸੀ। ਜਦੋਂ ਅਸੀਂ ਪਿੰਡ 'ਚ ਰੇਡ ਕਰਨ ਗਏ ਸੀ ਤੇ ਇਹ ਮੁੰਡੇ ਉੱਥੋਂ ਮੌਕੇ ਤੋਂ ਭੱਜੇ ਸੀਗੇ ਤੇ ਅਸੀਂ ਇਹਨਾਂ ਨੂੰ ਜਾ ਕੇ ਅ, ਨਾਲ ਦੀ ਨਾਲ ਅਰੈਸਟ ਕਰ ਲਿਆ ਸੀ ਫੜ ਕੇ।
ਠੀਕ।